ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਵ ਸਮਾਚਾਰ। ਜੇਕਰ ਗੱਲ ਕਰੀਏ ਇਸ ਵਕਤ ਅ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਜਿਹੜਾ ਮਾਹੌਲ ਹੈ, ਪੂਰੀ ਤਰ੍ਹਾਂ ਭਖ ਚੁੱਕਾ ਹੈ। ਅਸੀਂ ਇਸ ਵਕਤ ਪਿੰਡ ਦੁੱਧੜ ਵਿਖੇ ਹਾਂ, ਜਿੱਥੇ ਕਿ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਬੀਬੀ ਦਲਜੀਤ ਕੌਰ ਚੋਣ ਲੜ ਰਹੇ ਨੇ। ਉਹਨਾਂ ਦੇ ਪ੍ਰਚਾਰ ਵਾਸਤੇ ਕੁਝ ਵਰਕਰ ਖੜੇ ਨੇ, ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਉਹਨਾਂ ਦੇ ਹਸਬੈਂਡ ਸਰਦਾਰ ਜਰਨੈਲ ਸਿੰਘ ਜੀ ਨਾਲ ਜਾਣਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੁੰਦੇ ਹੋ? ਪਾਰਟੀ ਨੇ
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਜ਼ਿਲ੍ਹਾ ਪ੍ਰੀਸ਼ਦ ਦਾ ਇਹ ਪਹਿਲੀ ਵਾਰੀ ਲੜਿਆ ਜਾ ਰਿਹਾ। ਜਦੋਂ ਵੀ ਇੱਥੇ ਇਲੈਕਸ਼ਨ ਹੁੰਦੀ ਆ ਜਾਂ ਐਮਐਲਏ ਦੀ ਆ, ਬਹੁਜਨ ਸਮਾਜ ਪਾਰਟੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜਾ ਵੀ ਉਮੀਦਯੋਗ ਹੁੰਦਾ, ਉਹਨੂੰ ਉਤਾਰਿਆ ਜਾਂਦਾ। ਮੈਨੂੰ ਉਤਾਰਿਆ ਗਿਆ ਇਸ ਟਾਈਮ ਤੇ ਮੈਂ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ। ਪਹਿਲੇ ਨੰਬਰ ਤੇ ਤਾਂ ਜਿਹੜਾ ਸਾਡਾ ਪ੍ਰਚਾਰ ਆ, ਬਹੁਤ ਜ਼ੋਰਾਂ ਦੇ ਉੱਤੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਮੇਰੇ ਬੋਰਡਾਂ ਨੂੰ ਚੈੱਕ ਕਰ ਲਓ, ਪਟਿਆਲੇ 'ਚ ਜਿੰਨੇ ਜਿੰਨੇ ਮੇਰੇ ਹਲਕੇ 'ਚ ਲੱਗੇ ਨੇ, ਸਾਰੇ ਜ਼ਿਮੀਂਦਾਰ ਭਾਈ ਵੱਲੋਂ ਚਾਰੇ ਵੱਲੋਂ ਲਾਏ ਜਾ ਰਹੇ ਨੇ। ਆਪਾਂ ਸਾਡੇ ਕਈ ਬੰਦੇ ਕਹਿੰਦੇ ਨੇ ਵੀ ਇਹ ਤਾਂ ਐਸਸੀ ਲੋਕਾਂ ਦੀ ਪਾਰਟੀ ਆ, ਪਰ ਨਹੀਂ, ਬਹੁਜਨ ਸਮਾਜ ਪਾਰਟੀ ਸਾਰੇ ਵਰਗਾਂ ਦੀ, ਸਾਰੇ ਧਰਮਾਂ ਦੀ ਇੱਕ ਸਾਂਝੀ ਪਾਰਟੀ ਆ। ਜਿੰਨੇ ਮੇਰੇ ਬੋਰਡ ਲਾ ਰਹੇ ਨੇ, ਜ਼ਿਮੀਂਦਾਰ ਭਾਈਚਾਰਾ, ਮਹਿਰਾ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਸਾਰੇ ਲੋਕ ਨਾਲ ਤੁਰੇ ਹੋਏ ਨੇ। ਆ ਭੈਣਾਂ ਖੜੀਆਂ ਨੇ, ਸਬੂਤ ਆ, ਨਾਰੇ ਲਾ ਰਹੀਆਂ ਨੇ, ਇਹਨਾਂ ਦੇ ਜਾਗਰਤੀ ਆ ਗਈ। ਕਿਉਂਕਿ ਅਸੀਂ ਆਉਣ ਵਾਲੇ ਦਿਨ ਜਿਹੜੇ ਚੌਦਾਂ ਤਰੀਕ ਆ, ਮੈਂ ਅਪੀਲ ਕਰਦਾ ਵੀ ਉਹ ਵੱਧ ਤੋਂ ਵੱਧ ਸਾਡੇ ਬਹੁਜਨ ਸਮਾਜ ਪਾਰਟੀ, ਮੇਰੀ ਧਰਮ ਪਤਨੀ ਦਲਜੀਤ ਕੌਰ ਸਵਾਜਪੁਰ, ਜਿਹੜੀ ਪਹਿਲਾਂ ਵੀ ਇੱਥੋਂ ਪੰਤਾਲੀ ਸੌ ਵੋਟ ਲੈ ਕੇ ਗਈ ਆ, ਹੁਣ ਤਾਂ ਅਸੀਂ ਜਿੱਤਾਂਗੇ, ਜਿੱਤ ਯਕੀਨੀ ਆ। ਵੱਡੇ ਪੱਧਰ ਦੇ ਉੱਤੇ ਜਿਹੜਾ ਸਾਡਾ ਪ੍ਰਚਾਰ ਚੱਲ ਰਿਹਾ, ਅਸੀਂ ਚੌਦਾਂ ਤਰੀਕ ਨੂੰ ਤੁਸੀਂ ਸਾਡਾ ਸਹਿਯੋਗ ਦਿਓ, ਅਸੀਂ ਜਿੱਤ ਕੇ ਤੁਹਾਡਾ ਤੁਹਾਡਾ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਅੱਗੇ ਵੀ ਕਰਦੇ ਆਏ ਆ। ਜਦੋਂ ਸਾਡੇ ਕੋਲ ਤਾਕਤ ਆ ਜੂਗੀ, ਅਸੀਂ ਬੋਲਣ ਜੋਗੇ ਹੋ ਜਾਂਗੇ, ਫਿਰ ਉਹ ਤੋਂ ਵੱਧ ਤੋਂ ਉੱਥੋਂ ਵੱਧ ਕੰਮ ਕਰ ਸਕਦੇ ਹਾਂ।
ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਜਿਹੜੇ ਹੁੰਦੇ ਨੇ, ਜਦੋਂ ਚੋਣ ਜਿੱਤ ਜਾਂਦੇ ਨੇ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਬਣ ਜਾਂਦੇ, ਕੀ ਲੱਗਦਾ ਉਹਨਾਂ ਦੀ ਪ੍ਰਾਇਓਰਟੀਜ਼ ਕੀ ਹੁੰਦੀਆਂ ਨੇ, ਜ਼ਿੰਮੇਵਾਰੀ ਕੀ ਹੁੰਦੀਆਂ?
ਉਹਨਾਂ ਦੀ ਜ਼ਿੰਮੇਵਾਰੀ ਬਹੁਤ ਆ ਪਿੰਡਾਂ ਦੇ ਵਿਕਾਸ ਲਈ। ਉਹਨਾਂ ਦੇ ਜਿਹੜਾ ਬੰਦੇ ਹੁਣ ਅੱਜ ਤੱਕ ਕਿਸੇ ਨੇ ਦੇਖਿਆ ਨਹੀਂ ਵੀ ਇਹਨਾਂ ਨੂੰ ਕੀ ਮਿਲਦਾ, ਉਹਨਾਂ ਨੂੰ ਵੱਖਰੇ ਤੌਰ ਤੇ ਜਿਹੜਾ ਕੋਟਾ ਉਹ ਆ ਪਿੰਡਾਂ ਨੂੰ, ਸਰਪੰਚਾਂ ਨੂੰ ਉਹ ਆਪ ਅਲਾਉਡ ਕਰਨਗੇ ਵੀ ਆਹ ਇੱਥੇ ਲਾਈ ਜਾਵੇ। ਇੱਥੋਂ ਅਸੀਂ ਆਪ ਜਿਹੜੀਆਂ ਪਿੰਡਾਂ ਦੀਆਂ ਸਮੱਸਿਆਵਾਂ ਨੇ, ਅੱਜ ਤੱਕ ਤਾਂ ਲੋਕ ਇਹਦੇ ਵਿੱਚ ਗਲੀਆਂ ਨਾਲੀਆਂ ਦੇ ਵਿੱਚ ਉਲਝੇ ਪਏ ਨੇ, ਪਾਣੀ ਦੇ ਵਿੱਚ ਉਲਝੇ ਪਏ ਨੇ। ਸਾਡੇ ਵਿਕਾਸ ਤਾਂ ਇਹਨਾਂ ਨੇ ਸੱਤਰ ਸਾਲਾਂ 'ਚ ਤਾਂ ਇਹੀ ਵਿਕਾਸ ਦੇ ਵਿੱਚ ਆ, ਪਰ ਅਸੀਂ ਜਿਹੜਾ ਹੈਗਾ ਵਿੱਦਿਆ ਦੇ ਮਿਆਰ ਨੂੰ ਉੱਚਾ ਉੱਚੇ ਚੱਕਣ ਵਾਸਤੇ ਬਹੁਤ ਵੱਡਾ ਸਾਡਾ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਇੱਕ ਮਹਾਨ ਗ੍ਰੰਥ ਜਿਹੜਾ ਭਾਰਤੀ ਸੰਵਿਧਾਨ ਆ, ਉਹ ਸ਼ਾਇਦ ਹੀ ਕਿਸੇ ਨੇ ਦੇਖਿਆ ਹੋਵੇ। ਅਸੀਂ ਉਹਦੇ ਬਾਰੇ ਜਾਣਕਾਰੀ ਲੋਕਾਂ ਦੇ ਵਿੱਚ ਦੇ ਕੇ ਲੋਕਾਂ ਨੂੰ ਜਾਗਰਤ ਕਰਾਂਗੇ, ਨਾਲੇ ਲੋਕਾਂ ਨੂੰ ਜੋ ਸਰਕਾਰ ਵੱਲੋਂ ਗ੍ਰਾਂਟ ਆਊਗੀ ਉਹ ਦੇਵਾਂਗੇ। ਨਾਲੇ ਅਸੀਂ ਭਾਰਤੀ ਸੰਵਿਧਾਨ ਦਾ ਸਭ ਤੋਂ ਵੱਡਾ ਜਿਹੜਾ ਮੈਂ ਮੁੱਦਾ ਲੈ ਕੇ ਚੱਲਿਆ, ਮੇਰਾ ਵਿਸ਼ੇਸ਼ ਜਿਹੜਾ ਮੇਰਾ ਵਿਸ਼ੇਸ਼ ਮਕਸਦ ਆ ਨਾ, ਉਹ ਭਾਰਤੀ ਸੰਵਿਧਾਨ ਨੂੰ ਲੋਕਾਂ ਦੇ ਤੱਕ ਪਹੁੰਚਾਉਣ ਦਾ, ਉਹ ਮੈਂ ਪਹੁੰਚਾਊਂਗਾ ਜੇ ਸਾਡੇ ਕੋਲ ਤਾਕਤ ਆਊਗੀ। ਨਹੀਂ ਵੀ ਤਾਕਤ ਆਊਗੀ ਤਾਂ ਵੀ ਅਸੀਂ ਪਹੁੰਚਾਉਂਦੇ ਆਏ ਹਾਂ ਤੇ ਪਹੁੰਚਾਉਂਦੇ ਰਹਾਂਗੇ।
ਸਾਡੇ ਨਾਲ ਚੰਦ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਕਿਸ ਤਰ੍ਹਾਂ ਦਾ, ਰੂਪ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਪਾਰਟੀ ਵੱਲੋਂ ਤੁਹਾਨੂੰ?
ਮੈਂ ਰੂਪ ਸਿੰਘ ਬਠੋਈ, ਜ਼ਿਲ੍ਹਾ ਕੋਆਰਡੀਨੇਟਰ ਪਟਿਆਲਾ।
ਜੋ ਜ਼ਿਲ੍ਹਾ ਪ੍ਰੀਸ਼ਦ ਦੀ ਬਲਾਕ ਸੰਮਤੀ ਦੀ ਜੋ ਇਲੈਕਸ਼ਨ ਹੋ ਰਹੀ ਆ, ਇਹਦੇ ਵਿੱਚ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਦਲਜੀਤ ਕੌਰ ਜੀ ਸਵਾਜਪੁਰ ਔਰ ਉਹਨਾਂ ਦੇ ਜੋ ਹਸਬੈਂਡ ਨੇ ਆਪਣੇ ਜਰਨੈਲ ਸਿੰਘ ਸਵਾਜਪੁਰ, ਬਹੁਤ ਵੱਡੇ ਪੱਧਰ ਤੇ ਮਿਹਨਤ ਕਰ ਰਹੇ ਆ ਔਰ ਲੋਕਾਂ ਦੇ ਵਿੱਚ ਅਸੀਂ ਜਾ ਰਹੇ ਹਾਂ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਸਾਰੀਆਂ ਪਾਰਟੀਆਂ ਨੂੰ ਨਕਾਰ ਚੁੱਕੇ ਆ ਔਰ ਉਹ ਇਹ ਦੇਖ ਰਹੇ ਆ ਕਿ ਸਾਡੇ ਵਿੱਚ ਪਹਿਲੀ ਵਾਰ ਕੋਈ ਹਾਥੀ ਦਾ ਚੋਣ ਨਿਸ਼ਾਨ ਲੈ ਕੇ ਆਇਆ, ਭੈਣ ਕੁਮਾਰੀ ਮਾਇਆਵਤੀ ਦਾ ਸੁਨੇਹਾ ਲੈ ਕੇ ਆਇਆ। ਤਾਂ ਬਾਬਾ ਸਾਹਿਬ ਦੀ ਸੋਚ ਨੂੰ ਸਮਰਪਿਤ ਹੋ ਕੇ ਲੋਕ ਇਸ ਵਾਰੀ ਅਸੀਂ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਆ ਇਹ ਮੈਨ ਜ਼ੋਨ ਤੋਂ ਅਸੀਂ ਇਹ ਜਿੱਤਾਂਗੇ।
ਗੱਲ ਕਰੀਏ ਪਾਰਟੀ ਦੀ ਜਿਹੜੀ ਕੈਡਰ ਦੀ ਗੱਲ ਕਰੀਏ, ਪ- ਪਾਰਟੀ ਨੇ ਕੈਡਰ ਜਿਵੇਂ ਕਿ ਦੂਜੀਆਂ ਪਾਰਟੀਆਂ ਦੇ ਹਰੇਕ ਪਿੰਡ ਦੇ ਵਿੱਚ ਵਰਕਰਸ ਨੇ, ਤੁਹਾਡੋ ਤੁਹਾਨੂੰ ਕੀ ਲੱਗਦਾ ਤੁਸੀਂ ਆਪਣੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਕਰ ਰਹੇ ਹੋ?
ਨਹੀਂ ਦੇਖੋ, ਸਾਡੇ ਹਰ ਹਰੇਕ ਪਿੰਡ ਦੇ ਵਿੱਚ ਸਾਡੇ ਵਰਕਰ ਨੇ ਜੀ। ਅਸੀਂ ਸੈਕਟਰ ਬੂਥ ਸੈਕਟਰ ਕਮੇਟੀਆਂ ਬਣਾਈਆਂ, ਅਸੀਂ ਬੂਥ ਕਮੇਟੀਆਂ ਬਣਾਈਆਂ। ਸਾਡੇ ਸੈਕਟਰ ਦੇ ਜਿਹੜੇ ਸੈਕਟਰੀ ਨੇ ਹਰਪਾਲ ਸਿੰਘ ਜੀ ਖੜੇ ਆ ਦੁੱਧੜ, ਇਹਨਾਂ ਨੂੰ ਅਸੀਂ ਲਾਇਆ ਹੋਇਆ ਤੇ ਸਾਰੇ ਸਾਥੀ ਵਰਕਰ ਬਹੁਤ ਵਧੀਆ ਜਿਹੜੇ ਆ ਉਹ ਸਾਨੂੰ ਸਾਥ ਦੇ ਰਹੇ ਆ। ਸਾਡੇ ਹਰ ਇੱਕ ਪਿੰਡ ਦੇ ਵਿੱਚ ਅ, ਸੈਕਟਰ ਕਮੇਟੀਆਂ ਅਸੀਂ ਬਣਾਈਆਂ ਤੇ ਬੂਥ ਕਮੇਟੀਆਂ ਵੀ ਸਾਡੀਆਂ ਲਗਾਤਾਰ ਜਾਰੀ ਨੇ।
ਨਹੀਂ, ਅ, ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਵਰਕਰ ਨੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋ ਸਕਦਾ, ਪਾਰਟੀ ਵੱਲੋਂ ਨਹੀਂ ਹੁੰਦਾ, ਜਾਂ ਫਿਰ ਇੱਥੇ ਮੀਟਿੰਗਾਂ ਨਹੀਂ ਹੁੰਦੀਆਂ, ਕੀ ਘਾਟ ਰਹਿ ਜਾਂਦੀ ਹੈ ਜਿੱਥੇ?
ਨਹੀਂ ਦੇਖੋ, ਹੁਣ ਜਿਹੜਾ ਸਾਡੇ ਅਸੀਂ ਜਿਹੜਾ ਕਰ ਰਹੇ ਹਾਂ, ਸਾਡੇ ਵਿੱਚ ਤਾਂ ਲੋਕਾਂ ਦਾ ਬਹੁਤ ਉਤਸ਼ਾਹ ਜੀ। ਅਸੀਂ ਪਹਿਲਾਂ ਕੀ ਹੋਇਆ ਨਹੀਂ ਹੋਇਆ, ਅਸੀਂ ਜੋ ਲੋ- ਲੋਕਾਂ ਵਿੱਚ ਜਾ ਰਹੇ ਹਾਂ, ਹਰ ਇੱਕ ਪਿੰਡ ਦੇ ਵਿੱਚ ਅਸੀਂ ਸੈਕਟਰੀ ਲਾਏ ਆ, ਅ, ਸੈਕਟਰ ਕਮੇਟੀ ਬਣਾਈਆਂ, ਉਹਨਾਂ ਨੂੰ ਸਾਨੂੰ ਵਧੀਆ ਰਿਸਪਾਂਸ ਮਿਲ ਰਿਹਾ। ਇਸ ਵਾਰੀ ਜਿਹੜੀ ਇਹ ਇਲੈਕਸ਼ਨ ਹੋ ਰਹੀ ਆ ਮਹਿਣ ਜ਼ੋਨ ਦੀ, ਇਹ ਵੱਖਰਾ ਰਿਜ਼ਲਟ ਦੇਗੀ।
ਇਹ ਸਨ ਪ- ਅ, ਬਹੁਜਨ ਸਮਾਜ ਪਾਰਟੀ ਦੇ ਵਰਕਰ, ਜਿਨ੍ਹਾਂ ਨੇ ਆਪਣੇ ਜਿਹੜੇ ਅ, ਪਿੰਡ ਪਿੰਡ ਪ- ਵਿੱਚ ਵਰਕਰ ਬੈਠੇ ਨੇ ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੈ। ਪਾਰਟੀ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ, ਜਿਵੇਂ ਕਿ ਜਰਨੈਲ ਸਿੰਘ ਜੀ ਨੇ ਕਿਹਾ ਕਿ ਉਹਨਾਂ ਦੇ ਅ, ਜਿਹੜੇ ਪੋਸਟਰ ਤੇ ਬੈਨਰ ਨੇ ਉਹ ਅ, ਜਿਹੜੇ ਜਨਰਲ ਸਮਾਜ ਦੇ ਲੋਕ, ਜੱਟ ਭਾਈਚਾਰਾ ਹੈਗਾ, ਉਹਨਾਂ ਵੱਲੋਂ ਲਗਾਏ ਜਾ ਰਹੇ ਨੇ। ਬਹੁਤ ਵੱਡੀ ਅ, ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਉਪਲਬਧੀ ਹੈ ਇਸ ਪਾਰਟੀ ਦੀ। ਅ, ਅਸੀਂ ਉਮੀਦ ਕਰਦੇ ਹਾਂ ਕਿ ਜਰਨੈਲ ਸਿੰਘ ਜੀ ਔਰ ਬੀਬਾ ਦਲਜੀਤ ਕੌਰ ਜੀ ਨੂੰ ਵੱਧ ਤੋਂ ਵੱਧ।